ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਗਰਮੀਆਂ ਦੇ ਵਿੱਚ ਬਹੁਤ ਹੀ ਜ਼ਿਆਦਾ ਯੂਜ਼ ਹੋਣ ਵਾਲੇ, ਘਰ ਦੇ ਵਿੱਚ ਆਪੇ ਆਪਾਂ ਬਣਾ ਕੇ ਤਿਆਰ ਕਰਾਂਗੇ ਦੋ ਸ਼ੇਕ, ਬਨਾਨਾ ਸ਼ੇਕ ਤੇ ਮੈਂਗੋ ਸ਼ੇਕ। ਆਜੋ ਆਪਾਂ ਬਣਾਉਣਾ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਬਣਾਵਾਂਗੇ ਮੈਂਗੋ ਸ਼ੇਕ। ਮੈਂਗੋ ਨੂੰ ਮੈਂ ਥੋੜਾ ਥੋੜਾ ਰਫਲੀ ਕੱਟ ਲਿਆ ਸੀ ਤੇ ਇਹਨੂੰ ਮੈਂ ਮਿਕਸੀ ਦੇ ਜਾਰ ਦੇ ਵਿੱਚ ਪਾ ਲਿਆ ਸੀ। ਮਿਕਸੀ ਦੇ ਜਾਰ ਵਿੱਚ ਆਪਾਂ ਇਹਨੂੰ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰਨਾ ਹੈ। ਤੇ ਥੋੜਾ ਜਿਹਾ ਮੈਂ ਪਾ ਲਿਆ ਸੀ ਦੁੱਧ। ਦੁੱਧ ਮੈਂ ਅੱਧਾ ਕੱਪ ਹੀ ਪਾਇਆ ਹੈ, ਤੁਸੀਂ ਫੁੱਲ ਫੈਟ, ਘੱਟ ਫੈਟ, ਜਿੱਦਾਂ ਦਾ ਮਰਜ਼ੀ ਦੁੱਧ ਤੁਹਾਡੇ ਘਰ ਪਿਆ ਉਹ ਪਾ ਸਕਦੇ ਹੋ। ਤਿੰਨ ਦੋ ਤੋਂ ਤਿੰਨ ਜਿਹੜੇ ਮੈਂ ਸਪੂਨ ਸੀ ਉਹ ਮੈਂ ਚੀਨੀ ਦੇ ਲੈ ਲਏ ਸੀ ਤੇ ਹੁਣ ਆਪਾਂ ਇਹਨੂੰ ਗ੍ਰਾਈਂਡ ਕਰ ਲਾਂਗੇ। ਤੁਸੀਂ ਦੇਖ ਸਕਦੇ ਹੋ ਆਪਣਾ ਜਿਹੜਾ ਮੈਂਗੋ ਹੈ ਕਿੰਨਾ ਸੋਹਣਾ ਗ੍ਰਾਈਂਡ ਹੋਇਆ ਤੇ ਆਪਾਂ ਇਹਨੂੰ ਇੱਕ ਗਲਾਸ ਦੇ ਵਿੱਚ ਸਰਵ ਕਰ ਲਾਂਗੇ। ਤੁਸੀਂ ਦੇਖ ਸਕਦੇ ਹੋ ਆਪਾਂ ਇਸ ਨੂੰ ਗਲਾਸ ਦੇ ਵਿੱਚ ਪਾ ਲਿਆ ਹੈ ਤੇ ਇੱਕ ਸਾਈਡ ਤੇ ਜਿਹੜੇ ਸੀਗੇ ਮੈਂ ਛੋਟੇ ਛੋਟੇ ਜਿਹੜੇ ਮੈਂਗੋ ਦੇ ਪੀਸ ਸੀਗੇ ਉਹ ਮੈਂ ਕੱਟ ਕੇ ਆਲਰੇਡੀ ਰੱਖੇ ਹੋਏ ਸੀ, ਕਿਉਂਕਿ ਜਦੋਂ ਆਪਾਂ ਇਹਨਾਂ ਨੂੰ ਪੀਂਦੇ ਆ ਮੈਂਗੋ ਹਨਾ, ਤੇ ਜਦੋਂ ਆਪਣੇ ਮੂੰਹ 'ਚ ਆਉਂਦੇ ਆ ਤੇ ਆਪਾਂ ਨੂੰ ਬਹੁਤ ਵਧੀਆ ਲੱਗਦੇ ਆ। ਤੁਸੀਂ ਇਹ ਦੇਖੋ, ਜ਼ਰੂਰ ਕਰਕੇ ਦੇਖਣਾ, ਇਹਦੇ ਨਾਲ ਮੈਂਗੋ ਸ਼ੇਕ ਦਾ ਜਿਹੜਾ ਟੇਸਟ ਆ ਹੋਰ ਜ਼ਿਆਦਾ ਵੱਧ ਜਾਂਦਾ ਹੈ। ਤੇ ਇੱਕ ਸਾਈਡ ਤੇ ਜਿਹੜੇ ਸੀਗੇ ਬਦਾਮ ਔਰ ਕਾਜੂ ਮੈਂ ਸਾਈਡ ਤੇ ਕੱਟ ਕੇ ਰੱਖੇ ਹੋਏ ਸੀ ਇਹਨਾਂ ਦੀ ਡੈਕੋਰੇਸ਼ਨ ਕਰਨ ਦੇ ਵਾਸਤੇ। ਤੁਸੀਂ ਦੇਖ ਸਕਦੇ ਹੋ ਜੂਸ ਆਪਣਾ ਕਿੰਨਾ ਆਪਣੇ ਈਜ਼ੀ ਤਰੀਕੇ ਦੇ ਨਾਲ ਘਰ 'ਚ ਬਣ ਕੇ ਤਿਆਰ ਹੋ ਗਿਆ ਹੈ। ਆਪਾਂ ਨੂੰ ਬਾਜ਼ਾਰ 'ਚ ਜਾਣ ਦੀ ਜ਼ਰੂਰਤ ਹੀ ਨਹੀਂ ਪੈਂਦੀ, ਜੇ ਆਪਾਂ ਨੂੰ ਆਉਂਦਾ ਤੇ ਆਪਾਂ ਘਰੇ ਬਣਾ ਕੇ ਪੀ ਸਕਦੇ ਹਾਂ। ਤੇ ਗਰਮੀਆਂ ਦੇ ਵਿੱਚ ਆਪਣਾ ਇੰਜੋਏ ਕਰੋ, ਘਰ ਦੇ ਵਿੱਚ ਬਣਾ ਕੇ ਜੂਸ ਪੀਓ। ਤੇ ਦੂਜਾ ਆਪਾਂ ਜੂਸ ਬਣਾਵਾਂਗੇ ਬਨਾਨਾ ਸ਼ੇਕ। ਬਨਾਨਾ ਸ਼ੇਕ ਬਹੁਤ ਈਜ਼ੀ ਘਰ 'ਚ ਤਿਆਰ ਹੋ ਜਾਂਦਾ ਹੈ। ਛੋਟੇ ਛੋਟੇ ਜਿਹੜੇ ਪੀਸ ਆ ਉਹ ਆਪਾਂ ਬਨਾਨਾ ਦੇ ਕੱਟ ਕੇ ਮਿਕਸੀ ਦੇ ਜਾਰ ਦੇ ਵਿੱਚ ਪਾ ਲਓ। ਅੱਧਾ ਜਿਹੜਾ ਕੱਪ ਆ ਮੈਂ ਇੱਥੇ ਦੁੱਧ ਦਾ ਲੈ ਲਿਆ ਸੀ। ਦੁੱਧ ਜਿਹੜਾ ਹੈ ਮੈਂ ਸੇਮ ਹੀ ਯੂਜ਼ ਕੀਤਾ ਹੈ, ਤੁਸੀਂ ਵੀ ਉਹੀ ਦੁੱਧ ਜਿਹੜਾ ਸੇਮ ਯੂਜ਼ ਕਰ ਸਕਦੇ ਹੋ। ਤੇ ਜਿਹੜਾ ਇੱਕ ਜਿਹੜਾ ਸਪੂਨ ਆ ਉਹ ਮੈਂ ਚੀਨੀ ਦਾ ਪਾ ਲਿਆ। ਚੀਨੀ ਇੱਥੇ ਮੈਂ ਘੱਟ ਯੂਜ਼ ਕੀਤੀ ਹੈ ਕਿਉਂਕਿ ਬਨਾਨਾ ਆਲਰੇਡੀ ਜਿਹੜਾ ਮਿੱਠਾ ਹੁੰਦਾ ਹੈ। ਤੇ ਹੁਣ ਮੈਂ ਇਹਦੇ ਲਈ ਇਸ ਨੂੰ ਗ੍ਰਾਈਂਡ ਕਰ ਲਿਆ ਤੇ ਇੱਕ ਆਪਾਂ ਗਲਾਸ ਦੇ ਵਿੱਚ ਇਸ ਨੂੰ ਸਰਵ ਕਰ ਦਾਂਗੇ। ਪਹਿਲਾਂ ਜਿਹੜਾ ਗਲਾਸ ਆ ਉਹ ਮੈਂ ਘੱਟ ਹੀ ਫਿਲ ਕਰਾਂਗੀ। ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਨਾਲ ਮੈਂ ਇਹਨੂੰ ਘੱਟ ਫਿਲ ਕੀਤਾ ਹੈ, ਕਿਉਂਕਿ ਇਹਦੇ ਵਿੱਚ ਜਿਹੜੇ ਮੈਂ ਸੀਡਸ ਰੱਖੇ ਹੋਏ ਮੈਨੂੰ ਬਹੁਤ ਪਸੰਦ ਆ, ਉਹ ਇਹਨੂੰ ਮੈਂ ਮਿਡ ਦੇ ਵਿੱਚ ਯੂਜ਼ ਕਰਾਂਗੀ, ਕਿਉਂਕਿ ਜਦੋਂ ਤੁਸੀਂ ਸ਼ੇਕ ਐਂਡ ਤੱਕ ਪੀਂਦੇ ਹੋ ਨਾ, ਇਹ ਤੁਹਾਡੇ ਮੂੰਹ 'ਚ ਜਦੋਂ ਆਉਂਦੇ ਆ ਨਾ ਬਹੁਤ ਵਧੀਆ ਲੱਗਦੇ ਆ। ਹੁਣ ਜਿਹੜਾ ਮੈਂ ਗਲਾਸ ਸਾਰਾ ਫਿਲ ਕਰ ਲਿਆ ਤੇ ਦੋ ਤਿੰਨ ਜਿਹੜੇ ਮੈਂ ਪੀਸ ਸੀਗੇ ਮੇਰੇ ਕੋਲ ਪਏ ਸੀਗੇ ਡਰਾਈ ਚੈਰੀ ਤੇ ਉਹ ਮੈਂ ਯੂਜ਼ ਕਰ ਲਏ ਸੀ, ਤੇ ਜਿਹੜੇ ਮੇਰੇ ਕੋਲ ਸੀਡਸ ਜਿਹੜੇ ਪਏ ਸੀ ਮੈਂ ਉਹ ਵੀ ਪਾ ਲਏ ਸੀ। ਸੀਡਸ ਮੈਨੂੰ ਪਸੰਦ ਆ, ਤੁਸੀਂ ਕੋਈ ਵੀ ਡਰਾਈ ਫਰੂਟ ਇਹਦੇ ਵਿੱਚ ਯੂਜ਼ ਕਰ ਸਕਦੇ ਹੋ। ਤੇ ਥੋੜੇ ਜਿਹੜੇ ਮੈਂ ਕ੍ਰਸ਼ ਕੀਤੇ ਸੀ ਬਦਾਮ ਤੇ ਕਾਜੂ ਮੈਂ ਉਹ ਵੀ ਪਾ ਲਏ ਸੀਗੇ। ਮੈਨੂੰ ਪਸੰਦ ਆ ਡਰਾਈ ਫਰੂਟ, ਇਸ ਕਰਕੇ ਮੈਂ ਫੁੱਲ ਲੋਡ ਜਿਹੜਾ ਕਰਕੇ ਇਹਨੂੰ ਐਡ ਕਰਦੀ ਹਾਂ। ਤੁਸੀਂ ਦੇਖ ਸਕਦੇ ਹੋ ਆਪਣਾ ਬਨਾਨਾ ਸ਼ੇਕ ਵੀ ਕਿੰਨਾ ਵਧੀਆ ਬਣ ਕੇ ਤਿਆਰ ਹੋ ਗਿਆ। ਇਹ ਦੋਨੇ ਜੂਸ ਤੁਸੀਂ ਘਰ 'ਚ ਬਣਾ ਸਕਦੇ ਹੋ, ਕੋਈ ਜ਼ਿਆਦਾ ਪੈਸਾ ਨਹੀਂ ਲੱਗਦਾ। ਬਾਜ਼ਾਰ ਦੇ ਵਿੱਚ ਆਪਾਂ ਨੂੰ ਬਹੁਤ ਹੀ ਮਹਿੰਗੀ ਪੈਂਦੀ ਆ ਇਹ ਵਾਲੀ ਚੀਜ਼। ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਚੈਨਲ ਨੂੰ ਜ਼ਰੂਰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਤਾਂ ਤਾਂ ਕਿ ਹਰ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।